ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਡੇਲੀ ਆਪਣੀ ਲਾਈਵ ਵੀਡੀਓ ਆ ਰਹੀ ਹੈ। ਮੌਸਮ ਕੱਲ੍ਹ ਗਰਮ ਸੀ, ਅੱਜ ਥੋੜ੍ਹਾ ਜਿਹਾ ਖੁੱਲ੍ਹਿਆ, ਅੱਜ ਥੋੜ੍ਹੀ ਜਿਹੀ ਹਵਾ ਚੱਲ ਰਹੀ ਹੈ, ਪੱਤੇ ਹਿੱਲ ਰਹੇ ਆ। ਕੱਲ੍ਹ ਇਸ ਟਾਈਮ ਅਸੀਂ ਬੈਠੇ ਤੇ ਮੌਸਮ ਬਹੁਤ ਗੁੰਮਸੁੰਮ ਹੋਇਆ ਹੋਇਆ ਤਾ। ਜੇ ਤੁਸੀਂ ਅੱਜ ਮੇਰਾ ਜਾਨ mahal vlogs ਪਰ ਦੇਖ ਲਿਓ ਤਾਂ ਸਾਡੀ ਜਿਹੜੀ ਆਹ ਨਦੀ ਵੀ ਆਈ ਹੋਈ ਤੀ, ਤੇ ਇਹ ਸਾਈਡ ਨੂੰ ਚੰਡੀਗੜ੍ਹ ਪੈਂਦਾ, ਕਿਤੇ ਨਾ ਕਿਤੇ ਚੰਡੀਗੜ੍ਹ ਵਾਲੀ ਸਾਈਡ ਉੱਪਰ ਮੀਂਹ ਪਿਆ, ਉਹਦਾ ਪਾਣੀ ਜਿਹੜਾ ਸਾਰਾ ਹੀ ਇੱਧਰ ਨਦੀ 'ਚ ਆਇਆ। ਫਿਰ ਇੱਥੇ ਨਦੀ ਬਹੁਤ ਭਰ ਕੇ ਵੀ ਨਹੀਂ, ਬਸ ਸਮਝ ਲਓ ਵੀ ਗਿੱਟਾ ਫੁੱਟ ਫੁੱਟ ਕੁ ਹੋਣੀ ਹੈ, 1-1 ਫੁੱਟ ਨਦੀ ਆ ਲਈ ਸਾਡੇ ਇੱਥੇ। ਹਾਂ, ਇਸ ਸਾਲ ਦੀ ਪਹਿਲੀ ਨਦੀ ਪਾਣੀ ਆ ਲਿਆ ਚੋਂ, ਜਿੱਦਾਂ ਨਦੀ ਵਿੱਚ ਕਹਿੰਦੇ ਪਾਣੀ ਦਾ, ਉਹਦੇ ਵਿੱਚੋਂ ਬੂਟੀ ਜਿਹੀ ਵੀ ਹੜ ਕੇ ਆਈ ਹੋਈ ਤੀ। ਉਹ mahal vlogs ਪਰ ਦੇ ਉਹਦੇ ਪਾਈ ਹੋਈ ਵੀਡੀਓ ਮੇਰੀ ਉਹ। ਹੁਣ ਇੱਥੇ ਤੇ ਜਾਣਾ, ਜਦੋਂ ਮੈਂ ਜਾਣਾ ਉੱਥੇ ਦੂਰ, ਇੰਨਾ ਆਪਣਾ ਲਾਈਵ ਖਤਮ ਹੋ ਜਾਂਦਾ। ਲਾਈਵ ਜਿਹੜੇ 10 ਤੋਂ 15 ਮਿੰਟ ਦੇ ਹੁੰਦਾ, ਇੰਨਾ ਕੁ ਮੈਂ ਲਾਈਵ ਲਾਉਂਦਾ ਹੁੰਦਾ। ਤੇ ਹੁਣ ਵੈਸੇ ਮੀਂਹ ਦੀ ਲੋੜ ਹੈ ਇੱਕ, ਮੀਂਹ ਪੈ ਜਾਵੇ ਫਿਰ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਜਾਊਗਾ। ਪਿਆ ਇੱਕ ਦਿਨ ਥੋੜ੍ਹਾ ਜਿਹਾ 10 ਕੁ ਮਿੰਟ ਪਿਆ, ਪਰ ਉਹ ਛਰਾਟਾ ਜਿਹਾ ਪਿਆ ਸਿਰਫ, ਜਿੱਦਾਂ ਐਂ ਪਿਆ ਵੀ ਸਮਝ ਲਓ ਜਿੱਦਾਂ ਸਾਡੇ ਪਿੰਡ ਪਿੰਡ ਪਰ ਮੀਂਹ ਪਿਆ ਹੁੰਦਾ। ਜਦ ਇੱਥੇ ਮੋਟਰ ਪਰ ਆ ਕੇ ਦੇਖਿਆ, ਹੈ ਉਹ ਨਹੀਂ। ਹੈ ਤੰਨੇ ਜਿਹੜਾ ਪਿਆ ਨਾ ਉਹ ਪਿੱਛੇ ਪਰਸੋਂ ਮੀਂਹ ਪਿਆ ਤਾ, ਉਹ ਪਿੰਡ ਜੇ ਪਰ ਇੱਕ ਇੰਨੀ ਵੇਵ ਜਿਹੀ ਬਣ ਕੇ ਪੈ ਗਈ ਬਸ, ਆ ਝੱਲਿਆਂ ਤੇ ਮਾਲਾ ਪੈਣੀ ਬਸ। ਇੱਧਰ ਇਹ ਨਦੀ ਦੇ ਇਹ ਸਾਈਡ ਇੱਥੇ ਹੈ ਨਹੀਂ ਜਮਾਂ ਵੀ। ਜਿੱਦਾਂ 10 ਮਿੰਟ ਪਿਆ ਮੀਂਹ, ਉਹ ਹੈ ਨਹੀਂ ਤਾਂ ਜਮਾਂ ਵੀ। ਹਲੇ ਸਾਉਣ ਦਾ ਮਹੀਨਾ ਆਉਣਾ, ਰੱਬ ਸਾਉਣ ਦੇ ਛਰਾਟੇ ਪਾਉਣ ਲੱਗ ਗਿਆ ਪਹਿਲੇ ਹੀ। ਗੁਜਰਾਲ, ਉੱਠ ਖੜ੍ਹ ਫਿਰ ਆਉਣਾ, ਉਤਰਿਆ ਘੋੜੀ ਤੇ, ਕਿ ਫੇਰ ਚੜ੍ਹਨਾ ਘੋੜੀ ਪਰ ਹਲੇ? ਹੁਣ 2 ਦਿਨ ਘੋੜੀ ਪਰ ਚੜ੍ਹਿਆ ਹੋਇਆ ਤਾ ਨਾ, ਹਲੇ ਹੌਲੀ ਹੌਲੀ ਹਿੱਲੂਗਾ। ਯਾਰ, ਆਹ ਕਿਆ ਹੋ ਗਿਆ ਯਾਰ ਗੁੱਜਰ ਬਾਈ? ਸਾਲੇ ਬੂਟਾ ਸੁੱਕ ਗਿਆ ਵਿੱਚ ਵਿੱਚ।
ਇੱਧਰ ਤੋਂ ਪੱਟ ਕੇ ਲਾ ਦਾਂਗੇ।
ਬੂਟਾ ਸੁੱਕ ਗਿਆ ਵਿੱਚ ਵਿੱਚ, ਕਿੱਥੇ ਦਿਖਾਵਾਂ? ਆਹ ਲੈ। ਵਿੱਚ ਵਿੱਚ ਤੇਰੇ ਚੱਲ ਪਏ ਸੋਹਣੇ, ਵਿੱਚ ਵਿੱਚ ਸੁੱਕ ਗਏ। ਸਾਡੇ ਉਹ ਖੇਤ ਵਾਲਿਆਂ ਨੇ 2 ਕਿੱਲੇ ਲਾ ਤੇ ਜੀਰੀ ਦੇ। ਉੱਥੇ ਵੀ ਮੈਂ ਸੋਚਦਾ ਉੱਥੇ ਪਾਣੀ ਕਿੱਦਾਂ ਪੂਰਾ ਕਰੂੰ। ਉਹ ਨਾ ਪਾਣੀ ਜਿਹੜੀ ਧਰਤੀ ਥੱਲੇ ਜਿਹੜੀ ਬਹੁਤ ਖਿਚਾਈ ਕਰਦੀ ਆ ਉਹ। ਦੱਸੇ ਨਹੀਂ ਲਾ ਜਿਹੜੇ ਸਾਹਮਣੇ ਆ ਉਹ 2 ਕਿੱਲੇ ਉਹ, ਉੱਥੇ ਪਾਣੀ ਪੂਰਾ ਕਰਨਾ ਬਹੁਤ ਔਖਾ।
ਜੀਤ ਵਾਲੀ ਮੋਟਰ ਚਲਾਈ ਹੋਈ ਸੀ ਉਹਨਾਂ ਨੇ।
ਅੱਛਾ।
ਆਹ ਦੋ ਮੋਟਰ ਦਾ ਪਾਣੀ ਪੈਂਦਾ।
ਦੋ ਮੋਟਰ ਨਾਲ ਪਾਣੀ ਪੈਂਦਾ, ਤਾਂ ਕਿਤੇ ਜਾ ਕੇ ਉੱਥੇ ਪਾਣੀ ਪੂਰਾ ਹੋਇਆ 2 ਕਿੱਲਿਆਂ ਨੂੰ। ਸਾਡਾ ਜਿਹੜਾ ਆਹ ਇੱਥੇ ਇੰਨਾ ਕੁ ਜਗ੍ਹਾ ਨਾ, ਇਹ ਅੱਜ ਪਾਣੀ ਲਾ, ਧਰਤੀ ਨੇ ਪੀ ਲੈਣਾ ਤੇ ਇੱਕ ਦਿਨ ਛੱਡ ਕੇ ਪਰਸੋਂ ਨੂੰ ਖੇਤ ਵਾਹ ਲੈ। ਇੰਨੀ ਕੁ ਖਿਚਾਈ ਹੈ ਧਰਤੀ ਦੇ ਥੱਲੇ, ਇੰਨਾ ਥੱਲੇ ਨੂੰ ਪਾਣੀ ਚਲੀ ਜਾਂਦਾ, ਇੰਨੀ ਪਾਣੀ ਪੀਂਦੀ ਧਰਤੀ ਇਹ। ਪਾਣੀ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਇਸ ਤੋਂ ਥੋੜ੍ਹਾ ਅੱਗੇ ਚਲੀ ਜਾ ਪਰਲੇ ਪਾਸੇ, ਜਿੱਥੇ ਸਾਡੇ ਮੋਟਰ ਵਾਲੇ ਖੇਤ ਹੈ, ਉੱਥੇ ਘੱਟੋ ਖੇਤ ਬੱਤ ਆਉਣ ਨੂੰ ਵੀ, ਵਾਹੁਣ ਜੋਗੇ ਨੂੰ ਤਾਂ ਇੱਕ ਹਫ਼ਤਾ ਲੱਗ ਜਾਂਦਾ। ਉਸ ਧਰਤੀ ਥੋੜ੍ਹੀ ਚਿੱਕਣੀ ਜਿਹੀ ਆ ਉਹ। ਇਹ ਰੇਤਲੀ ਜਿਹੀ ਜਿਹੜੀ ਆ ਸਾਰੀ ਜ਼ਮੀਨ ਆ ਇਹ, ਤਾਂ ਹੀ ਫਿਰ ਇੱਥੇ ਕੂਲਰ ਲਾਇਆ ਹੋਇਆ।
ਤੇ ਹੋਰ ਇੱਧਰ ਫਸਲ ਦੇਖਦੇ, ਮੈਂ ਤਾਂ ਅੱਜ ਵਿੱਚ ਉਹਦੇ ਕਿਆਰੀ ਤੇ ਗੇੜੀ ਨਹੀਂ ਮਾਰਿਆ ਹੈਗਾ ਅੱਜ। ਚੱਲਦੇ ਇੱਧਰ। ਲੋ ਭਾਈ, ਇੱਧਰ ਪੂਲਰ ਆਪਣਾ ਗੰਨਾ ਲੱਗਿਆ ਹੋਇਆ। ਇਹ ਸਾਡਾ ਚਾਚੇ ਦਾ ਖੇਤ ਆ, ਗੁਆਂਢੀ ਦਾ। ਚਾਚਾ ਸਾਡਾ ਗਿਆ ਹੋਇਆ ਆਸਟ੍ਰੇਲੀਆ। ਉਹ ਕਹਿੰਦਾ ਸੀ ਮੈਨੂੰ, ਕਹਿੰਦਾ ਤੈਨੂੰ ਵੀਡੀਓ ਕਾਲ ਕਰੂੰਗਾ, ਪਰ ਕਹਿੰਦਾ ਤੇਰੀ ਮੈਂ ਵੀਡੀਓ ਦੇਖ ਲੈਂਦਾ, ਮੋਟਰ ਵਾਲੀ ਲਾਈ ਵੀਡੀਓ। ਮੈਂ ਭਾਈ ਲੈ ਦੇਖ ਲੈ ਅੱਜ ਤੇਰਾ ਗੰਨਾ ਭਾਈ ਬਹੁਤ ਸੋਹਣਾ, ਪੂਲਰ ਵੀ ਬਹੁਤ ਸੋਹਣੇ ਆ। ਆਹ ਦੇਖੋ ਤੇ ਫਰਕ ਦੇਖੋ ਪੂਲਰ ਦਾ, ਕਿੰਨਾ ਮੋਟਾ ਹੋ ਗਿਆ। ਉੱਧਰ ਮੇਰੇ ਆ, ਸਾਰਾ ਕੁਛ ਹੋਇਆ ਹੀ ਨਹੀਂ ਹੈਗਾ ਇਹਨਾਂ ਨੂੰ ਇਸ ਵਾਰ। ਬਾਈ ਆਹ ਪਨੀਰੀ ਗਲਤ ਆ ਗਈ ਮੈਨੂੰ ਲੱਗਦਾ ਜਿੱਥੇ ਤੱਕ। ਜਿਹੜੇ ਹੋਏ ਹੋਏ, ਅਗਲੇ ਸਾਲ ਆਹ ਬਰੀਡ ਲਾ ਕੇ ਲਾਉਣਾ ਫਿਰ, ਜਿਹੜੇ ਵਿੱਚ ਵਿੱਚ ਰਹਿ ਗਏ ਫਿਰ ਆਹ ਬਰੀਡ ਲਾ ਕੇ ਲਾਉਂਗਾ ਸਾਰੀ ਉਹ। ਆਹ ਬਰੀਡ ਇੱਧਰ ਆ ਵਧੀਆ ਆ, ਪਤਾ ਨਹੀਂ ਕਿੰਨੇ G9 ਤਾਂ ਇਹ ਇੰਨੇ ਚੱਲੇ ਨਹੀਂ ਹੈਗੇ ਆਪਣੇ ਇਸ ਵਾਰ। ਪਤਾ ਨਹੀਂ ਇੱਕ ਹੋਰ ਚੀਜ਼ ਵੀ ਰਹੀ ਆ ਇੱਥੇ ਨਾ, ਮੈਂ ਉਹਦੇ ਖੀਰਿਆਂ ਦੇ ਬੇਲਾਂ ਲਾਈਆਂ, ਖੀਰਿਆਂ ਦੀਆਂ ਬੇਲਾਂ ਇੱਕ ਵੀ ਨਹੀਂ ਹੋਈ ਹੈਗੀ। ਪਤਾ ਨਹੀਂ ਕਿਆ ਚੱਕਰ ਆ। ਉਹਦੇ ਬਾਅਦ ਜਿੱਦਾਂ ਮੀਂਹ ਦਾ ਪਾਣੀ ਪੈ ਜਾਂਦਾ ਤਾਂ ਉਹ ਸੁੱਕਣ ਜੇ ਲੱਗ ਜਾਂਦੀ ਸੀ। ਕਰੇਲੇ ਨਹੀਂ ਆਪਣੇ, ਖੀਰੇ ਨਹੀਂ ਹੋਏ ਇਸ ਵਾਰੀ ਯਾਰ। ਖੀਰੇ ਨਹੀਂ ਲਾਏ ਹੋਏ ਜਿਹੜੇ ਸਾਹਮਣੇ ਖੀਰਿਆਂ ਦੀ ਬੇਲਾਂ ਆ ਸਾਹਮਣੇ ਵਾਲੀ ਆ, ਜਾਂ ਤਾਂ ਕੋਈ ਇਹਨੂੰ ਕੋਈ ਸਪਰੇਅ ਹੁੰਦੀ ਆ। ਆ ਸਾਹਮਣੇ ਤੁਹਾਨੂੰ ਦਿਖਾਉਂਦਾ ਮੈਂ ਇੱਥੇ, ਆ ਖੀਰਿਆਂ ਦੀ ਵੇਲਾਂ ਤੀ ਆਹ ਜਿਹੜੀ ਲੱਗੀ ਹੋਈ ਆ, ਪਤਾ ਨਹੀਂ ਕਿਆ ਕਿੱਦਾਂ ਸੁੱਕੀ ਆ ਉਹ। ਜਿੱਦਾਂ ਸਾਈਡ ਪਰ ਦੇਖੋ, ਹੁਣ ਆਇਆ ਥੋੜਾ ਜਿਹਾ ਫਲ ਜਿਹਾ ਆ ਜਾਂਦਾ। ਆ ਇੱਥੇ ਛੋਟੇ ਛੋਟੇ ਲੱਗਣੇ ਸ਼ੁਰੂ ਹੋਏ ਆ ਇਹ, ਇਦਾਂ ਸੁੱਕਣ ਜਿਹੇ ਲੱਗੇ ਹੋਏ ਆ, ਪਤਾ ਨਹੀਂ ਕਿਆ ਚੱਕਰ ਹੋਇਆ ਕਿਆ ਨਹੀਂ। ਨਹੀਂ ਪਿਛਲੇ ਸਾਲ ਤਾਂ ਕਰੇਲੇ ਖੀਰੇ ਮੇਰੇ ਬਹੁਤ ਉਤਰੇ ਇਹਦੇ ਪਰ ਤੇ ਰਜਾਤ ਆ। ਤਾਂ ਹੁਣ ਆ ਜਿਹੜੀ ਆਪਣੀ ਲੱਗੀਆਂ ਹੋਈਆਂ ਆਹ ਤਰਾਂ ਲੱਗੀਆਂ ਹੋਈਆਂ, ਇਹਨਾਂ ਨੂੰ ਵੀ ਸੁੰਡੀ ਜੀ ਪਈ ਜਾ ਰਹੀ ਹੈ। ਮਤਲਬ ਭਿੰਡੀ ਬਾਈ ਤੇਰੀ ਬਹੁਤ ਸੁੱਕ ਗਈ ਯਾਰ, ਪਰ ਕੱਲ ਪਈ ਵੀ ਧੁੱਪਾਂ ਬਹੁਤ ਤੇਜ਼ ਆ ਬਾਈ। ਪਤਾ ਨਹੀਂ ਕਿਆ ਚੱਕਰ ਵਿੱਚ ਸੁੱਕੀ ਜਾਂਦੀ ਆ। ਇੱਕ ਚੈਨਲ ਵਾਲਿਆਂ ਨੇ ਇੰਟਰਵਿਊ ਵਾਸਤੇ ਬੁਲਾਇਆ ਹੋਇਆ, ਉਹ ਵੀ ਇੱਕ ਅੱਧੇ ਦਿਨ 'ਚ ਟਾਈਮ ਕੱਢ ਕੇ ਜਾਣਾ ਪੈਣਾ। ਕਹਿੰਦੇ ਬਾਈ ਤੇਰੇ ਨਾਲ ਇੰਟਰਵਿਊ ਕਰਨੀ ਹੈ। ਮੈਂ ਕੋਈ ਨਾ ਬਾਈ ਕਰ ਲਓ, ਮੈਂ ਕਿਹੜਾ ਐਡਾ ਕੋਈ ਵਿਦਵਾਨ ਆ। ਇੱਧਰ ਉੱਧਰ ਦੀਆਂ ਗੱਲਾਂ ਗੁੱਲਾਂ ਸੁਣਾ ਕੇ ਆਪਾਂ ਤੁਹਾਡੀ ਭਾਈ ਇੰਟਰਵਿਊ ਪੂਰੀ ਕਰ ਦਾਂਗੇ। ਜਿਹੜੀ ਕਿ ਮੇਰੀ ਜੋਸ਼ ਟਾਲਕ ਪਰ ਇੰਟਰਵਿਊ ਹੋਈ ਤੇ ਉਹ ਬਹੁਤ ਵਾਇਰਲ ਹੋਈ ਸੀ, 1 ਮਿਲੀਅਨ ਵਿਊ ਹੋ ਗਿਆ ਉਹਦਾ। ਬਣੀ ਵੀ ਬਹੁਤ ਸੋਹਣੀ ਵੀਡੀਓ ਉਹ। ਤੇ ਵਿੱਚ ਵਿੱਚ ਨੂੰ ਦੇਖਣਾ ਪੈਣਾ ਬੇਲਾਂ। ਉਹ ਕੱਦੂ ਹੋ ਗਿਆ ਉੱਧਰ, ਰਾਤ ਸਬਜ਼ੀ ਕੱਦੂ ਨਾਲ ਆਈ ਤੀ। ਰਾਤ ਸਬਜ਼ੀ ਦੇਖਿਆ ਕਿੰਨਾ ਸਵਾਦ ਆ ਕੱਦੂ ਰਾਤ। ਇੱਥੋਂ ਤੋੜ ਕੇ ਲੈ ਕੇ ਗਿਆ ਤਾ ਮੈਂ। ਕੱਦੂ ਬਣਿਆ ਜਿੱਦਾਂ ਹਲਵਾ ਬਣਿਆ ਹੁੰਦਾ, ਬੜਾ ਸਵਾਦ ਤਾ ਬਣਿਆ। ਹੈ ਛੋਟਾ ਜਿਹਾ ਚੂਲਾ ਤਾ, ਜਿੰਨਾ ਇੰਨਾ ਕੁ ਦਾ ਵੀ ਸਮਝ ਲੈ ਵੀ ਅੱਧਾ ਕਿਲੋ ਦਾ ਹੀ ਹੋਣਾ। ਬਣਿਆ ਬਹੁਤ ਸਵਾਦ ਤਾ। ਘਰ ਦਾ ਚੀਜ਼ ਬਣਦੀ ਬਈ ਸਵਾਦ ਹੀ ਹੁੰਦੀ ਫਿਰ ਵੀ ਘਰ ਦੀ। ਹੁਣ ਤਕਰੀਬਨ ਸਾਰੇ ਚੀਜ਼ਾਂ, ਟਮਾਟਰ ਵੀ ਘਰ ਦੇ ਇੱਥੇ ਚਲੀ ਜਾਂਦੇ ਆ, ਸਬਜ਼ੀ ਵੀ ਇੱਥੇ ਚਲੀ ਜਾਂਦੀ ਆ। ਬਾਹਰਲਾ ਹੁਣ ਅਸੀਂ ਨੂਣੇ ਵਰਤਦੇ ਆ। ਇੱਥੇ ਧਨੀਆ ਹੋ ਗਿਆ ਸੀ ਵਿੱਚ, ਜੀਰੇ ਜਿਹੜੇ ਵਿੱਚ ਹੋਰ ਛੋਟੇ ਮੋਟੇ ਪਾ ਕੇ ਗਰਮ ਮਸਾਲਾ ਵੀ ਘਰ ਦਾ ਹੀ ਬਣਾ ਲਿਆ ਤਾ। ਇੱਕ ਨਮਕ ਵਿੱਚ ਹਲਦੀ ਪਈ ਹੈ ਬਾਹਰ ਦੀ। ਹਲਦੀ ਵੀ ਦੇਖਦੇ ਹਾਂ ਆਪਾਂ, ਉਹ ਲੱਗੇ ਹੋਏ ਤੇ ਦੋ ਤਿੰਨ ਬੂਟੇ ਐਂ ਦਾ। ਇਹ ਆਪਣੀ ਘਰ ਦੀ ਹਲਦੀ ਤਿਆਰ ਕੀਤੀ ਜਾਵੇ। ਜਿਹੜੀ ਮੈਂ ਇਹ ਹਲਦੀ ਦੇਖੀ ਆ, ਇਹ ਹਲਦੀ ਐਂ ਲੱਗੀ ਜਿੱਦਾਂ ਰੰਗ ਜਿਹਾ ਪਾਇਆ ਹੁੰਦਾ, ਪੀਲੀ ਪੀਲੀ ਜਿਹੀ ਸਬਜ਼ੀ ਕਰ ਦਿੰਦੇ ਆ ਇਹ। ਜਿਹੜੀ ਹਲਦੀ ਆਪਾਂ ਮੁੱਲ ਦੀ ਲਿਆ ਕੇ ਪਾਉਂਦੇ ਆ, ਉਹ ਪੀਲੀ ਪੀਲੀ ਜਿਹੀ ਹੋ ਜਾਂਦੀ ਆ ਉਹ। ਲੈ ਵੀ ਤਰਨ ਧਨਾਕਪੁਰੀ, ਅਸੀਂ ਸਵੇਰੇ ਆਏ, ਸਾਨੂੰ 2 ਘੰਟੇ ਹੋ ਗਏ ਇੱਥੇ ਆਇਆਂ ਨੂੰ। ਅਸੀਂ ਆਪਣੀ ਇੱਥੇ ਆ ਕੇ ਚਾਹ ਬਣਾਈ। ਉਹ ਜਿਹੜੀ ਅਸੀਂ ਘਰ ਤੋਂ ਚਾਹ ਲੈ ਕੇ ਆਉਂਦੇ ਉਹਨਾਂ ਨੇ ਇਹਦੇ ਵਿੱਚ ਪਈ ਪਈ ਧਮਾਕੀ ਜਿਹੀ ਹੋ ਜਾਂਦੀ ਹੋਰ ਤਰ੍ਹਾਂ ਦੀ। ਫਿਰ ਅਸੀਂ ਆਪਣੀ ਸ਼ੁੱਧ ਘਰ ਤੋਂ ਮੈਂ ਦੁੱਧ ਲਿਆ ਤਾਂ ਇੱਥੇ ਆ ਕੇ ਚਾਹ ਬਣਾ ਲਈ। ਫਿਰ ਤੈਨੂੰ ਬੰਦਾ ਕਹਿੰਦਾ ਸਕੂਲ ਤੋਂ ਆਇਆ।
ਬੈਗ ਦੇਖ ਕੇ।
ਬੈਗ ਦੇਖ ਕੇ ਵੀ ਸਕੂਲ ਚੱਲਿਆ। ਇਹ ਸਾਡਾ ਸਕੂਲ ਹੈ ਇਹ। ਤੰਨੇ ਬਾਕੀ ਸਮਾਨ ਚੱਕ ਦੇ ਸਾਰਾ ਹੁਣ ਇਹ ਸਾਂਭ ਤੇ ਚੱਲੀਏ ਫਿਰ ਹੁਣ ਆਪਣੇ ਘਰੋਂ ਘਰੀ। ਅਖਬਾਰ ਅਸੀਂ ਸਾਰਾ ਪੜ੍ਹ ਲਿਆ। ਮੋਦੀ ਜੀ ਰਸ਼ੀਆ ਜਾ ਕੇ ਵਾਪਸ ਆ ਚੁੱਕੇ ਨੇ ਤੇ ਹੁਣ ਜਿਹੜੇ ਬਾਕੀ ਹੋਰ ਕੰਟਰੀਆਂ ਉਹਨਾਂ ਦੇ ਚਲੂਣੇ ਲੜਦੇ ਆ ਵੀ ਮੋਦੀ ਕਿਉਂ ਜਾ ਕੇ ਆਇਆ ਉੱਥੇ। ਸਸਤਾ ਤੇਲ ਮਿਲਦਾ ਤਾਂ ਜਾ ਕੇ ਆਇਆ। ਚਲੋ ਭਾਈ, ਇਹ ਵੀ ਇਹ ਰਣਨੀਤੀਆਂ ਹੁੰਦੀਆਂ ਸਰਕਾਰਾਂ ਦੀਆਂ, ਠੀਕ ਹੈ। ਇਹ ਹੁਣ ਜਿਹੜਾ ਆਪਣਾ ਰਸ਼ੀਆ ਹੈ, ਬਹੁਤ ਆਪਣਾ ਮਿੱਤਰ ਹੈ। ਦੁੱਖ ਸੁੱਖ ਦੇ ਵਿੱਚ ਹਰੇਕ ਟਾਈਮ ਆਪਣੇ ਸਾਡੇ ਨਾਲ ਖੜਾ ਰਿਹਾ ਰਸ਼ੀਆ ਭਾਈ। ਇੱਕ ਬੜੀ ਕੰਟਰੀ ਦੀ ਸਪੋਰਟ ਵੀ ਹੋਣੀ ਚਾਹੀਦੀ ਹੈ। ਇੰਡੀਆ ਵੀ ਐਂ ਕੋਈ ਮਾੜਾ ਨਹੀਂ ਹੈਗਾ। ਹੁਣ ਅਸੀਂ ਹੁਣ ਜਦੋਂ ਹਜ਼ੂਰ ਸਾਹਿਬ ਜਾ ਕੇ ਆਏ, ਬਹੁਤ ਸੋਹਣਾ ਰੋਡ, ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ। ਆਉਣ ਵਾਲੇ ਹੋਰ ਤੁਸੀਂ ਮੰਨ ਕੇ ਚੱਲੋ ਵੀ 10 ਸਾਲਾਂ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਡਿਵੈਲਪ ਹੋ ਜਾਣਾ ਆਪਣੇ ਇੰਡੀਆ ਨੇ। ਇੱਥੇ ਹੀ ਆਪਣੇ ਬਹੁਤ ਸੋਰਸ ਖੁੱਲ੍ਹ ਜਾਣੇ ਕੰਮ ਕਰਦੇ। ਮੱਖੀਆਂ ਬਹੁਤ ਹੋ ਗਈਆਂ ਯਾਰ। ਤੇ ਬਹੁਤ ਆਨੰਦ ਆਇਆ ਸਵੇਰ ਟਾਈਮ ਇੱਥੇ ਬੈਠਣ ਦਾ। ਤੇ ਤੰਨੇ ਮੇਰਾ ਸਮਾਨ ਪਾ ਦੇ ਇਹਦੇ ਵਿੱਚ ਯਾਰ। ਆਹ ਆਪਾਂ ਸਮਾਨ ਲੈ ਚੱਲੀਏ ਆਪਣਾ। ਥੋੜ੍ਹਾ ਜਿਹਾ ਪਾਣੀ ਪੀ ਲਵਾਂ ਯਾਰ, ਆਹ ਖੋਲ੍ਹ ਕੇ ਨਾ ਪਾਣੀ ਲਿਆ ਤਾ ਘਰ ਤੇ, ਪਾਣੀ ਮੈਂ ਆਹ ਪੂਰਾ ਪੀ ਲਿਆ ਮੈਂ, ਪੂਰਾ 1 ਲੀਟਰ ਪਾਣੀ ਮੇਰਾ ਹੋ ਜਾਣਾ ਸਵੇਰ ਸੁਬਾਹ ਦਾ।
ਤੈਂ ਰਹਿਣਾ, ਜਾਣਾ ਘਰ ਨੂੰ ਤੈਨੇ? ਕੋਈ ਯੋਗਾ ਯੂਗਾ ਕਰਨਾ? ਆਹ ਗਲਾਸ ਵੀ ਧੋ ਦੇ ਯਾਰ, ਲੈ। ਨਹੀਂ ਫਿਰ ਰਹੇ ਜਾਣੇ। ਮੈਂ ਬਾਕੀ ਦਾ ਸਮਾਨ ਚੱਕ ਦਿੰਦਾ। ਆਹ ਸਿਲੰਡਰ ਰੱਖ ਦਵਾਂ ਅੰਦਰ। ਇਹਨੇ ਭਾਈ ਸਾਡਾ ਬਹੁਤ ਸਾਥ ਦਿੱਤਾ ਚੀਜ਼ਾਂ ਬਣਾਉਣ ਦੇ ਵਿੱਚ। ਲੈ ਵੀ ਲੈ। ਇਹਨੂੰ ਚੱਲ ਅੰਦਰ। ਬਾਕੀ ਸਮਾਨ ਇਹਨੇ ਆਪਣਾ ਤੰਨੇ ਨੇ ਰੱਖ ਦੇਣਾ ਇਕੱਠਾ ਕਰਕੇ। ਤੇ ਅੱਜ ਆਪਾਂ ਨੇ ਫੇਰ ਪ੍ਰਾਪਰਟੀ ਦੋ ਜਗ੍ਹਾ ਦੇਖ ਕੇ ਆਉਣੀ ਆ। ਫਲੈਟ ਦਾ ਹਾਲੇ ਫਲਾਣੀ ਵਾਸ਼ਿੰਗ ਮਸ਼ੀਨ ਵਾਲਾ ਬੰਦਾ ਆਇਆ ਨਹੀਂ, ਉਹਨਾਂ ਕੋਲ ਵੀ ਜਾ ਕੇ ਆਉਣਾ। ਕੱਲ੍ਹ ਦਾ ਅਖਬਾਰ ਦਾ ਪਤਾ ਨਹੀਂ ਕਿੱਥੇ ਗਿਆ, ਕਿੱਥੇ ਨਹੀਂ। ਗੁੱਜਰ ਬਾਈ 2 ਦਿਨ ਹੋ ਗਏ, ਸਵੇਰ ਤੇ ਸਟਾਰਟ ਹੋ ਜਾਂਦਾ ਤਾ, ਸ਼ਾਮ ਤੱਕ ਦਾਰੂ ਦਾਰੂ ਪੀ ਜਾਂਦਾ ਤਾ। ਹੁਣ ਮੈਨੂੰ ਕਹਿੰਦਾ ਮੇਰਾ ਸਰੀਰ ਨਹੀਂ ਚੱਲ ਰਿਹਾ। ਮੈਂ ਭਾਈ ਰੈਸਟ ਕਰ ਲੈ ਹਾਲੇ ਫਿਰ। ਤੋੜ ਦਿੰਦੀ ਆ ਯਾਰ, ਇੰਨਾ ਥੋੜ੍ਹੀ ਦਾਰੂ ਪੀ ਹੁੰਦੀ ਆ। ਸਵੇਰ ਤੋਂ ਜੂੰ ਲੱਗਿਆ ਇਹ ਪੀਣ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਆਹ ਕੁਰਸੀ ਉੱਧਰ ਰੱਖ ਦਿੰਦੇ ਆ ਨਾ। ਚੱਕ ਲਾ ਬੈਗ, ਚੱਲੀਏ ਫਿਰ ਘਰ ਨੂੰ ਹੁਣ। ਕੁਰਸੀ ਰੱਖ ਦਈਏ, ਇੱਥੇ ਰੱਖ ਦਿੰਦੇ ਆ। ਕਿਸੇ ਨੇ ਇੰਗਲੈਂਡ ਤੋਂ ਮੈਨੂੰ ਘਾਹ ਭੇਜਿਆ ਤਾ, ਇੱਕ ਮੁੰਡਾ ਲੈ ਗਿਆ ਉਹ।
ਚਾਹ ਤੂੰ ਵੀਡੀਓ ਬਣਾ ਕੇ ਆਉਣਾ।
ਵੀਡੀਓ ਬਣਾਉਣੀ ਹੈ? ਚੱਲ ਠੀਕ ਹੈ, ਮੈਂ ਚੱਲਦਾ। ਇੱਕ ਇੰਗਲਿਸ਼ ਘਾਹ ਭੇਜਦਾ, ਇੰਗਲੈਂਡ ਤੋਂ ਭੇਜਿਆ, ਕਹਿੰਦਾ ਵੀ ਮੋਟਰ ਪਰ ਉਹ ਘਾਹ ਲਾ ਲੈ। ਮੈਂ ਲਾਇਆ ਵੀ, ਪਰ ਮੇਰੇ ਹੋਇਆ ਨਹੀਂ ਹੈਗਾ। ਮੈਂ ਚੱਲ ਭਾਈ ਤੂੰ ਟਰਾਈ ਕਰਕੇ ਦੇਖ ਲੈ ਵੀ ਤੇਰੇ ਹੋ ਜਾਵੇ ਜੇ। ਮੈਂ ਤੂੰ ਭਾਈ ਦੇਖ ਲੈ ਟਰਾਈ ਕਰਕੇ। ਉੱਧਰਲੇ ਘਾਹ ਫਿਰ ਤੈਨੂੰ ਪਤਾ ਹੀ, ਉਹ ਜਿਹੜੀ ਉੱਧਰਲੀ ਮਿੱਟੀ, ਉੱਧਰ ਪੌਣ ਪਾਣੀ ਆ, ਮੁੱਲ ਦਾ ਘਾਹ ਤਾਂ ਵਿੱਚ ਥੋੜ੍ਹੇ ਥੋੜ੍ਹੇ ਬਰੀਕ ਬਰੀਕ ਜਿਹੇ ਦਾਣੇ ਜਿਹੇ ਤੇ ਮੇਰੇ ਕੋਲ ਤਾਂ ਭਾਈ ਹੋਇਆ ਨਹੀਂ, ਮੈਂ ਤਾਂ ਲਾਇਆ ਤਾ। ਹੁਣ ਉਹਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਪਹਿਲਾਂ ਪੱਲੀ ਪਰ ਮਿੱਟੀ ਪਾਉਣੀ ਹੈ, ਪੱਲੀ ਪਰ ਮਿੱਟੀ ਪਾ ਕੇ ਉੱਪਰ ਘਾਹ ਬਰੂੜ ਕੇ ਉਹਦੇ 'ਚ ਤਹਿ ਬਣ ਜਾਣੀ, ਫਿਰ ਪੱਟ ਕੇ ਲਾਉਣਾ। ਆ ਭਾਈ ਦੇਖ ਲੈ, ਇਦਾਂ ਜੇ ਹੋ ਜਾਵੇ ਸਭ ਤੋਂ ਵਧੀਆ। ਫਿਰ ਤਾਂ ਮੈਂ ਵੀ ਤੇਰੇ ਕੋਲ ਤੇ ਲੈ ਆਉਂਗਾ ਥੋੜ੍ਹਾ ਜਿਹਾ, ਜਾਂ ਤੇਰੇ ਕੋਲ ਹੋ ਗਿਆ ਦੱਸ ਦੀਂ ਮੈਨੂੰ। ਤੇ ਹੁਣ ਆਪਾਂ ਚੱਲੇ ਭਾਈ ਘਰ ਨੂੰ। ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ ਆਂ। ਮੌਸਮ ਬੱਦਲਬਾਈ ਹੋਈ ਹੋਈ ਹੈ, ਹਵਾ ਚੱਲ ਰਹੀ ਹੈ ਅੱਜ ਤਾਂ।
ਹਾਂ, ਇਹ ਕਾਹਦਾ ਸਾਹ ਆ? ਇਹ ਨਾ ਤਾਂ ਪਹਾੜ ਦਾ ਆ, ਨਾ ਦੱਖਣ ਦਾ ਆ, ਮਿਕਸ ਜਿਹੀ ਹਵਾ ਆਈ ਆ ਇਹ। ਪਤਾ ਨਹੀਂ ਕਿਹੜੀ ਹਵਾ ਆਈ ਆ ਭਾਈ। ਊਂ ਹਵਾ ਆਈ ਹੈ, ਹਵਾ ਹਵਾਈ, कहते हैं लोग मुझे हवा हवाई। ਉਹ ਕਿਸੇ ਨੇ ਕਿਆ ਪੂਲਰ ਛਿੱਲਤਾ, ਕਿਆ ਮਾਰਿਆ ਕਿਸੇ ਨੇ ਕੁਛ? ਇਹ ਕਿਆ ਚੱਕਰ ਹੋਇਆ ਬਈ? ਇਹਦੇ ਵਿੱਚ ਕੌਣ ਕਿਆ ਚੀਜ਼ ਵੱਜ ਸਕਦੀ ਆ? ਇਹਦੀ ਪੜਤਾਲ ਕੀਤੀ ਜਾਊਗੀ ਵੀ। ਹੁਣ ਚੀਜ਼ ਦਿਖਾਉਂਦਾ ਤੁਹਾਨੂੰ ਮੈਂ। ਆਹ ਪੂਲਰ ਛਿੱਲਿਆ ਹੋਇਆ ਇੱਥੇ, ਕਿਆ ਚੀਜ਼ ਵੱਜੀ ਹੈ ਕੋਈ? ਇੱਥੇ ਤੇ ਕਿਆ ਚੀਜ਼ ਵੱਜੀ? ਮੋਟਰਸਾਈਕਲ ਜਿਹਾ ਘੁੰਮਿਆ ਹੋਇਆ ਐ ਵੀ ਆਹ ਇੱਥੇ ਵੱਜਿਆ, ਦੇਖੋ ਕੂਲਰ ਦੇ ਵਿੱਚ ਇਹਦੇ। ਇੱਥੇ ਆਇਆ ਹੋਇਆ ਕੋਈ ਚੀਜ਼, ਜਿਹੜੀ ਚੀਜ਼ ਇਹਦੇ ਵਿੱਚ ਵੱਜੀ ਆ। ਹਵਾ ਕਾਫੀ ਤੇਜ਼ ਹੋ ਗਈ। ਆਹ ਖੇਤ ਦੀ ਗੱਲ ਕਰਦਾ ਤਾ ਮੈਂ, ਤੁਹਾਨੂੰ ਦਿਖਾਉਂਦਾ, ਜਿਹੜਾ ਪਹਿਲਾਂ ਕਹਿੰਦਾ ਵੀ ਇਹ ਖੇਤ ਦਾ ਪਾਣੀ ਕਿੱਦਾਂ ਪੂਰਾ ਹੋਊਗਾ। ਪਰ ਇੱਕ ਹੈ, ਜੇ ਇੱਕ ਪੂਰੀ ਇੱਧਰ ਪੂਰਾ ਮੀਂਹ ਪੈ ਗਿਆ, ਪੂਰੀ ਇੱਧਰ ਚੋਈ ਆ ਗਈ ਉੱਪਰੋਂ, ਫਿਰ ਐਂ ਜਿਹੜਾ ਉਹ ਸਾਰੇ ਖੇਤਾਂ ਦਾ ਪਾਣੀ ਇੱਥੇ ਨੂੰ ਹੋ ਕੇ, ਇੱਥੇ ਨੂੰ ਹੋ ਕੇ, ਐਂ ਦੇ ਫਿਰ ਉਹ ਖੇਤ ਵਿੱਚ ਨੂੰ ਹੋ ਕੇ, ਪਰਲੇ ਪਾਸੇ ਨੂੰ ਹੋ ਕੇ, ਉਹ ਉੱਥੇ ਨੂੰ ਪਿੰਡ ਦੇ ਹੋ ਕੇ, ਹੋ ਕੇ ਫਿਰ ਦਰਿਆ ਚਲੀ ਜਾਂਦਾ। ਬਸ ਇੱਕ ਮੀਂਹ ਵੱਡਾ ਪੈਣ ਦੀ ਲੋੜ ਆ, ਬਸ ਫਿਰ ਇਹ ਚੱਲ ਪੈਂਦਾ ਖੇਤ, ਫਿਰ ਇਹ 'ਚ ਪਾਣੀ ਨਹੀਂ ਸੁੱਕਦਾ ਹੈਗਾ, ਫਿਰ ਧਰਤੀ ਥੱਲੇ ਤੱਕ ਪਾਣੀ ਨਾਲ ਭਰ ਜਾਂਦੀ ਆ। ਫਿਰ ਇਹਨਾਂ ਖੇਤਾਂ ਦਾ ਵੀ ਪਾਣੀ ਐਂ ਦੀ ਹੋ ਕੇ ਇੱਥੇ ਦੀ ਇੱਥੇ ਨੂੰ ਹੋ ਕੇ ਐਂ ਦੀ ਨਿਕਲਦਾ। ਪੈਪ ਦੱਬਿਆ ਹੋਇਆ ਇੱਥੇ ਆਹ ਐਂ ਦੀ, ਉਹ ਦਿਖਾਉਂਦਾ ਤੁਹਾਨੂੰ, ਇੱਥੇ ਨੂੰ ਪੈਪ ਦੱਬਿਆ ਹੋਇਆ ਆਹ। ਆਹ ਪੈਪ ਦੱਬਿਆ ਹੋਇਆ। ਆਹ ਖੇਤ ਦੀ ਗੱਲ ਕਰਦਾ ਵੀ ਇਹਦਾ ਖੇਤ ਦਾ ਪਾਣੀ ਕਿੱਦਾਂ ਪੂਰਾ ਹੋਊਗਾ। ਚਲੋ ਬਈ, ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ ਜੀ। ਧੰਨਵਾਦ ਜੀ, ਲਾਈਵ ਵੀਡੀਓ ਤੁਸੀਂ ਦੇਖੀ ਮੇਰੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਡੇਲੀ ਲਾਈਵ ਵੀਡੀਓ ਪਾਇਆ ਕਰਾਂ, ਫਿਰ ਪਾ ਦਿਆ ਕਰਾਂਗੇ ਆਪਾਂ। ਧੰਨਵਾਦ ਜੀ।